ਦਸਤਾਰ ਸਿਰ ਤਾਂ ਉੱਚਾ ਕਰਦੀ ਹੈ, ਮਾਣ ਵਧਾਉਂਦੀ ਹੈ, ਦਿਮਾਗ ਰੌਸ਼ਨ ਕਰਦੀ ਹੈ।
ਹਾਂਜੀ।
ਇਹ ਬਣਦੀ ਕਿਵੇਂ ਹੈ ਦਸਤਾਰ?
ਲਓ, ਇਹ ਕਿੰਨੀ ਕੁ ਔਖੀ ਆ। ਦੱਦਾ ਸੱਸਾ ਤੱਤੇ ਨੂੰ ਕੰਨਾ ਰਾਰਾ, ਦਸਤਾਰ।
ਬਣ ਗਈ ਨਾ?
ਹਾਂਜੀ।
ਇਹ ਤਾਂ ਸ਼ਬਦ ਜੋੜ ਹੈ ਨਾ। ਦੱਦਾ, ਦੱਦੇ ਨਾਲ ਦਰਸ਼ਨ, ਫਿਲਾਸਫੀ ਇਹਦੇ ਵਿੱਚ ਗੁਰੂਆਂ ਦੀ, ਪੈਗੰਬਰਾਂ ਦੀ, ਰੌਸ਼ਨ ਦਿਮਾਗਾਂ ਦੀ। ਸੱਸੇ ਨਾਲ ਸਿਆਣਪ, ਵਿਜ਼ਡਮ ਇਹਦੇ ਵਿੱਚ। ਤੱਤੇ ਨੂੰ ਕੰਨਾ ਤਾਕਤ, ਪਾਵਰ ਇਹਦੇ ਵਿੱਚ। ਰਾਰੇ ਨਾਲ ਰੌਸ਼ਨੀ, ਲਾਈਟ ਹੈ ਇਹਦੇ ਵਿੱਚ। ਵੇ ਸਿਰ ਦੇ ਉੱਤੇ ਦਸਤਾਰ ਹੋਵੇ ਤੇ ਬੰਦਾ ਗੁਰੂਆਂ ਦੇ ਦਰਸ਼ਨ ਦੇ ਮੁਤਾਬਕ ਗੱਲ ਨਾ ਕਰੇ, ਗੁਰੂਆਂ ਦੀ ਫਿਲਾਸਫੀ ਦੇ ਮੁਤਾਬਕ ਚੱਲੇ ਹੀ ਨਾ, ਕਿਸੇ ਨੂੰ ਚੱਜ ਨਾਲ ਜਿਉਣ ਨਾ ਦੇਵੇ, ਕਿਸੇ ਨੂੰ ਤਰਕ ਤੇ ਦਲੀਲ ਨਾਲ ਗੱਲ ਨਾ ਕਰਨ ਦੇਵੇ, ਫਿਰ ਉਹ ਦਸਤਾਰ ਨਹੀਂ ਹੁੰਦੀ। ਸਿਰ ਦੇ ਉੱਤੇ ਦਸਤਾਰ ਹੋਵੇ, ਬੰਦਾ ਜਵਲੀਆਂ ਮਾਰੀ ਜਾਵੇ, ਕਮਲੀਆਂ ਗੱਲਾਂ ਕਰੀ ਜਾਵੇ, ਸਿਆਣਪ ਦੀ ਗੱਲ ਹੀ ਨਾ ਕਰੇ, ਫਿਰ ਉਹ ਸਿਰ ਤੇ ਦਸਤਾਰ ਨਹੀਂ ਹੁੰਦੀ। ਸਿਰ ਦੇ ਉੱਤੇ ਦਸਤਾਰ ਹੋਵੇ, ਬੰਦਾ ਆਪਣੇ ਕੋਲੇ ਤਾਕਤ ਨਾ ਰੱਖੇ ਗਰੀਬ ਲਈ ਖੜਨ ਦੀ, ਹੱਕਾਂ ਲਈ ਲੜਨ ਦੀ, ਸੱਚੀ ਗੱਲ ਕਹਿਣ ਦੀ। ਸਿਰ ਦੇ ਉੱਤੇ ਦਸਤਾਰ ਹੋਵੇ ਤੇ ਬੰਦਾ ਹਨੇਰਿਆਂ ਦੇ ਵਿੱਚ ਦੀਵੇ ਨਾ ਜਗਾਵੇ, ਸ਼ਬਦ ਦੇ ਲੜ ਨਾ ਲਾਵੇ, ਰੋਸ਼ਨੀ ਨਾ ਦਿਖਾਵੇ, ਫਿਰ ਉਹ ਦਸਤਾਰ ਨਹੀਂ, ਸਿਰਫ ਡਰਾਮੇਬਾਜ਼ੀ ਹੈ। ਮੈਂ ਸਿਰ ਦੇ ਉੱਤੇ ਦਸਤਾਰ ਸਜਾਈ ਹੈ। ਮੈਂ ਕੋਸ਼ਿਸ਼ ਕਰੂੰਗਾ ਕਿ ਗੁਰੂਆਂ ਦੀ ਫਿਲਾਸਫੀ ਮੁਤਾਬਕ ਸਭੇ ਸਾਂਝੀ ਵਾਰ ਸਜਾਇਣ ਦਾ ਸੱਦਾ ਆਪਣੇ ਦਿਮਾਗ 'ਚ ਰੱਖਦਾ ਹੋਇਆ, ਸਿਆਣਪ ਦੇ ਨਾਲ ਤਾਕਤ ਰੱਖਦਾ ਹੋਇਆ ਰੌਸ਼ਨੀ ਫੈਲਾਵਾਂ ਤੇ ਗੁਰਮੁਖ ਸਿੰਘ ਬਣ ਕੇ ਆਪਣੇ ਆਪ ਨੂੰ, ਤੁਹਾਨੂੰ ਤੇ ਵੇਖਣ ਸੁਣਨ ਵਾਲਿਆਂ ਨੂੰ ਸ਼ਬਦ ਦੇ ਲੜ ਲਾਵਾਂ। ਮੈਨੂੰ ਬੁਲਾਓ, ਮੈਂ ਗੁਰਮੁਖ ਸਿੰਘ ਆਉਣਾ ਸਟੇਜ
ਜੀ।